ਕਿਉਂ? ਹਾਂਜੀ ਬਾਬਿਓ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਆਪਣੇ ਅੱਜ ਹੋਇਆ ਕੰਮ, ਹੁਣ ਰਹਿ ਗਿਆ ਕੰਮ ਲੱਗਣਾ ਵਾ। ਵਿੱਚ ਪੈ ਗਿਆ ਮੀਂਹ ਦੋ ਤਿੰਨ ਵਾਰੀ, ਉਹਦੇ ਕਰਕੇ ਕੰਮ ਹੋ ਗਿਆ ਲੇਟ। ਤੇ ਅੱਜ ਚੱਲਣ ਡਿਆ ਕੰਮ ਪੂਰਾ, 2-3 ਦਿਨ ਹੋ ਗਏ ਹੁਣ ਜ਼ੋਰ ਤੇ ਹੋਇਆ ਕੰਮ ਪੂਰਾ। ਪਹਿਲਾਂ ਢਿੱਲਾ ਮੱਠਾ ਜਿਹਾ ਸੀ, ਕਦੀ 12 ਭਰ ਲਿਆ, ਕਦੀ 14। ਹੁਣ ਕੰਮ ਥੋੜ੍ਹਾ ਰੁੜਿਆ ਵਾ, ਹੁਣ ਸੀਜ਼ਨ ਮੁੱਕ ਜਾਣਾ, ਕੰਮ ਰੁੜਦਾ। ਇਹ ਵੀ ਕੰਮ ਔਖਾ ਹੀ ਆ। ਪੈ ਗਿਆ ਰਾੜ, ਦੂਜੇ ਦੇ ਸੇੜ ਚੱਲਣ ਡਿਆ ਅੱਜ ਸਵੇਰ ਦਾ ਹੀ। ਟਰਾਲੀ ਦੀ ਥੋੜ੍ਹੀ ਜਿਹੀ ਘਲਾੜ ਪੈ ਗਈ, ਉਹਦੇ ਕਰਕੇ ਕੰਮ ਲੇਟ ਹੋ ਗਿਆ ਵਾ। ਮਹਾਰਾਜ ਦੀ ਕਿਰਪਾ ਨਾਲ ਵਧੀਆ ਚੱਲਣ ਡਿਆ। ਅੱਜ ਤੁਹਾਨੂੰ ਦੱਸਦੇ ਆ ਆਪਾਂ ਕਿੰਨੇ ਮਿੰਟ 'ਚ ਟਰਾਲੀ ਭਰਦੇ ਆ। ਉਸ ਤਰ੍ਹਾਂ ਦੇ ਮੇਰੇ ਹਿਸਾਬ ਨਾਲ ਭਰਦੀ ਆ, 12-6 ਦੀ ਟਰਾਲੀ ਆ। ਇਹ ਭਰ ਹੀ ਜਾਂਦੀ 30 ਕੁ, 35 ਕੁ ਮਿੰਟਾਂ 'ਚ, 30-35 ਮਿੰਟਾਂ 'ਚ। ਬਾਕੀ ਹੁਣ ਸ਼ਾਮ ਦਾ ਵੇਲਾ, ਨਾੜ ਵੀ ਸੁੱਕੇ ਆ, ਦੂਜੇ ਗੇਅਰ 'ਚ ਚੱਲਣ ਡਿਆ। ਵਧੀਆ ਪਰਫਾਰਮੈਂਸ ਦੇਣ ਡਿਆ, 17-18 ਟਰਾਲੀਆਂ ਭਰਨ ਡਿਆ ਵਾ। ਪੈ ਗਿਆ ਰਾੜ। ਚੱਕਰ ਵੀ ਚੈੱਕ ਕਰੋ। ਬਿਲਕੁਲ ਐਨ ਨਾਰਮਲ ਰੇਸ ਤੇ ਚੱਲਣ ਡਿਆ। ਇਹ 5 ਵੱਜ ਕੇ 50 ਮਿੰਟ ਤੇ ਲੱਗੀ ਸੀ ਟਰਾਲੀ। ਦੱਸਦਾ ਹੁਣ। ਰਾਜਾ ਦਾ ਹੀ ਰੀਪਰ, ਰਾਜਾ ਦਾ 14 ਮਾਡਲ ਰੀਪਰ ਹੈ ਤੇ ਆਪਣਾ 14 ਮਾਡਲ ਹੀ ਟਰੈਕਟਰ ਹੈ, ਫਾਰਮ ਟਰੈਕ 60। ਵਧੀਆ ਪਰਫਾਰਮੈਂਸ ਦਿੰਦਾ, ਅੱਠਵਾਂ ਸੀਜ਼ਨ ਹੈ ਐਤਕੀ। ਨਾੜ ਥੋੜ੍ਹੇ ਜਿਹੇ ਮੀਂਹ ਪਿਆ ਆਪਣੇ 3-4 ਦਿਨ ਪਹਿਲਾਂ, ਉਹਦੇ ਕਰਕੇ ਛਿੱਲ ਆ ਜੀ ਵਿੱਚ। ਅੱਜ ਕੰਮ ਥੋੜ੍ਹਾ ਜਿਹਾ ਕੱਲ੍ਹ ਦਾ ਖੁੱਲ੍ਹ ਕੇ ਚੱਲਣ ਲੱਗਾ ਵਾ, ਨਹੀਂ ਤਾਂ ਪਹਿਲਾਂ ਤਾਂ ਰੱਬ ਨੇ 2-3 ਦਿਨ ਮੀਂਹ ਬਹੁਤ ਪਾਇਆ, ਹੁਣ ਥੋੜ੍ਹਾ ਚੱਲਣ ਡਿਆ ਸੁਖਾਲਾ। ਚਲੋ ਵਿਖਾਉਣਾ ਤੁਹਾਨੂੰ ਕਲਿੱਪਾਂ, ਜੇ ਆਵਾਜ਼ ਸੁਣਨੀ ਤੇ ਕਰੋ ਚੈੱਕ। ਕੈਂਚੀ ਨਾਲ 17-18 ਟਰਾਲੀਆਂ ਭਰਨ ਡਿਆ ਵਾ।
ਲਓ ਬਾਬੇ, 10 ਮਿੰਟ ਹੋ ਗਏ ਆ ਤੇ ਡਾਲਾ ਭਰ ਗਿਆ ਟਰਾਲੀ ਦਾ ਪਿੱਛੋਂ। ਲਾੜ ਪੂਰਾ ਤਗੜਾ ਟਰੈਕਟਰ ਦਾ, ਪੂਰਾ ਰਾੜ ਪੈਣ ਡਿਆ। ਐ ਪੂਰਾ ਤਗੜਾ ਲਾੜ ਵਾ। ਇਹਦੇ ਵਿੱਚ ਥੋੜਾ ਜਿਹਾ ਆਪਣੀ ਉਹ ਹਰੀ ਬੂਟੀ ਜਿਹੜੀ ਹੁੰਦੀ, ਉਹ ਬਹੁਤ ਹੈ ਵਿੱਚ। ਉਹ ਵੱਟ ਤੇ ਤੁਸੀਂ ਵੇਖ ਸਕਦੇ ਹੋ। ਉਹਦੇ ਕਰਕੇ ਟਰੈਕਟਰ ਜ਼ਿਆਦਾ ਹੀ ਰਾੜ ਜਿਹਾ ਪਾਉਣ ਡਿਆ। ਲਾੜ ਤੇ ਟੁੱਟਦੀ ਨਹੀਂ ਐਤਕੀ, 4-5 ਲੀਟਰ ਤੋਂ ਘੱਟ ਟਰੈਕਟਰ ਤੇਲ ਖਾਣ ਨਹੀਂ ਡਿਆ। 1500 ਚੱਕਰ ਤੇ ਚੱਲਣ ਡਿਆ। ਗੇਅਰ ਕਰਾ ਕੇ ਮੁੜ ਕੇ ਬਸ ਇੰਨੇ ਕੁ ਸੁੱਟਦਾ, ਤੇ ਰੁੱਕ ਨਿਕਲਦਾ ਜਾਂਦਾ ਨਾਲੋਂ ਨਾਲ। ਇਹ ਲਾਹਣ ਥੋੜਾ ਜਿਹਾ ਭਾਰਾ ਵਾ, ਜਿਹੜਾ ਅੱਗੇ ਪਹਿਲਾਂ ਲਾਇਆ ਉਹ ਹੌਲਾ ਸੀ। ਟਰਾਲੀ ਵੀ ਇਹਦੇ ਨਾਲ ਹੀ ਫੁੱਲ ਹੁੰਦੀ ਆ, ਜਿਹੜੇ ਹੌਲੇ ਆ ਉਹਦੇ ਨਾਲ ਟਰਾਲੀ ਵੀ ਨਹੀਂ ਭਰਦੀ ਆ, ਇਹਦੇ 'ਚ ਵੀ ਨਹੀਂ ਪੂਰੀ ਪੈਂਦੀ। ਹੁਣ ਆਪਾਂ ਦੋ ਕਿੱਲਿਆਂ ਦਾ ਘੇਰਾ ਰੱਖ ਲਿਆ। ਇਹਦਾ ਲੰਮੇ ਘੇਰੇ ਨੂੰ ਰੱਖਣਾ ਟਰੈਕਟਰ ਹੋਊ ਤੇ ਥੋੜਾ ਔਖਾ, ਪਰ ਇਹ ਵੀ ਕਰੋ ਚੈੱਕ। ਬੈਕ ਅਪ ਟਾਰਕ ਆਂਦੇ, ਬੈਕ ਅਪ ਟਾਰਕ ਇਹਨੂੰ ਆਂਦੇ, ਬੈਕ ਅਪ ਟਾਰਕ। ਮਰਦਾ ਮਰਦਾ ਹੀ ਤੁਰਿਆ ਜਾਂਦਾ ਆ। ਕਰੋ ਚੈੱਕ। ਕਿਉਂ ਮੁੜਦਾ ਫਿਰ? ਕਿਉਂ? ਕਰ ਗੱਲ। ਕਹਿੰਦੇ ਬੰਦ ਹੋ ਜਾਂਦੇ, ਬੰਦ ਹੋ ਜਾਂਦੇ, ਲੱਤਾਂ 'ਚ ਜਾਨ ਚਾਹੀਦੀ ਆ। ਲਓ ਬਾਬੇ, 13 ਮਿੰਟ ਹੋ ਗਏ ਆ ਤੇ ਟਰਾਲੀ ਤੁਸੀਂ ਕਰ ਹੀ ਸਕਦੇ ਚੈੱਕ, ਅੱਧੀ ਹੋ ਗਈ ਆ। ਉਹੀ ਵੀ ਆਪਣੇ 30 ਕੁ ਮਿੰਟ 'ਚ ਭਰ ਹੀ ਜਾਂਦੀ ਟਰਾਲੀ, 12 6 ਦੀ ਆ, ਫੁੱਲ ਹੋ ਗਈ ਟਰਾਲੀ। ਟਰੈਕਟਰ ਦੀ ਆਵਾਜ਼ ਵੀ ਕਰੋ ਚੈੱਕ। ਆਹ ਲਾਹਣ।
ਰਾਤ ਵੱਢੇ ਦਾ ਇਹੋ ਫਾਇਦਾ ਬਸ, ਰਾਤ ਵੱਢੇ ਤੂੜੀ ਬਹੁਤ ਬਣਦੀ। ਲੱਗਦਾ ਪਤਾ ਮਸ਼ੀਨ ਦੀ ਸਿਹਤ ਦਾ। ਹਾਂ, ਜਿੰਨਾ ਮਾਲ ਜਾਊ ਸਿੱਧਾ ਵੇਚੀ ਜਾਊ, ਬਾਹਰ ਦੀ ਬੈਕ ਨਹੀਂ ਮਾਰਨੀ, ਇਹ ਗੱਲ ਨੰਬਰ ਲਾਇਆ ਵਾ। ਬਾਕੀ ਚਲੋ ਆਪਾਂ ਨੇ ਚਲਾਈ ਇੱਕ ਜ਼ਰੂਰ ਸਵਾਲ ਵਾ, ਇੱਕ ਅਵਤਾਰ ਚਲਾਈ, ਉਹਨਾਂ ਦਾ ਪਤਾ ਆਪਾਂ ਨੂੰ ਵਧੀਆ ਚੱਲਦੀਆਂ ਸੀ। ਟਾਇਰ ਵੀ ਪਿਛਲੇ 2 ਸਾਲ ਹੋ ਗਏ ਬਹੁਤ ਵਧੀਆ। ਮੁੜਦਾ ਚੋਬਰ ਹੋਵੇ ਦੂਰਾ, ਸਾਰਾ ਕੋਈ ਨਾਲ ਦਾ ਕੁਝ ਨਹੀਂ ਛੇੜਿਆ, ਰੀਜਨਲ ਸਾਰਾ। ਪਰ ਇਸ ਵਾਰ ਐਤਕੀ ਇਹ ਗੱਲ ਹੈਗੀ ਆ ਵੀ ਲਾਟ ਨਹੀਂ ਟੁੱਟਣ ਦੀ ਟਰੈਕਟਰਾਂ ਦੀ, ਜਿੰਨੇ ਆਪਣੇ ਚੱਲਦੇ ਲਾਗੇ। ਚਲੋ ਦੱਸਦਾ ਤੁਹਾਨੂੰ ਕਿੰਨੇ ਮਿੰਟ 'ਚ ਭਰਦੀ ਟਰਾਲੀ। ਇਹ ਰਾਤ ਦਾ ਆਪਣਾ ਨਾੜ ਹੈ ਸਾਰਾ, ਰਾਤ ਵੱਢੀ ਕਣਕ। ਬਾਕੀ ਬੁੱਥੇ ਪੱਤੇ ਵੀ ਚੰਗੇ ਆ, ਉਹ ਕਿੰਨੇ ਆਉਣੇ ਜਿਹੜੇ ਅੱਗੇ ਬਣਾਏ ਪਹਿਲਾਂ। ਗਰਦ ਵੀ ਪੂਰੀ ਉੱਠਦੀ ਆ। ਹੋ ਗਈ ਪੌਣੀ ਟਰਾਲੀ ਹੋ ਗਈ ਆ, ਇੱਕ ਗੇੜਾ ਪਾਊ ਹੋਰ ਟਰਾਲੀ ਫੁੱਲ ਹੋ ਜਾਣੀ ਫਿਰ। ਤੇ ਦਿਨ ਵੀ ਪੂਰਾ ਢਲਣ ਵਾਲਾ ਹੋ ਗਿਆ ਆਪਣਾ। ਤੇ ਟਰੈਕਟਰ ਵੀ ਪੂਰੀ ਪਰਫਾਰਮੈਂਸ ਦੇ ਦਿੰਦਾ, 17-18 ਟਰਾਲੀਆਂ 60 ਲੀਟਰ ਨਾਲ ਭਰਦਾ। ਦੱਸੋ ਕਮੈਂਟ ਕਰਕੇ ਕਿਹਦਾ ਕਿੰਨੇ ਆ ਭਰਨ ਦਿਆ। ਬਸ ਆਹੀ ਗੱਲੋਂ ਫੈਨ ਆ ਇਹਦੇ, ਆਹੀ ਗੱਲੋਂ। ਇੱਕ ਥੋੜੀ ਜਿਹੀ ਵਿੱਚ ਆਪਣੇ ਤੇ ਯੁੰਦਰ ਵੀ ਹੈਗੀ ਨਾੜ ਦੇ, ਉਹਦੇ ਕਰਕੇ ਵੀ ਟਰੈਕਟਰ ਥੋੜਾ ਜਿਹਾ ਔਖਾ ਹੁੰਦਾ। ਬਾਕੀ ਜਿੰਨੇ ਦੇ 1500 ਦੇ ਅੜਦਾ, ਜਦੋਂ ਅੜ ਕੇ ਤੁਰਦਾ ਫਿਰ 1500 ਦੇ ਨੇ ਅੜ ਕੇ ਤੁਰਿਆ ਆਉਣਾ। ਖਚਾਈ ਮਸ਼ੀਨ ਦੀ ਖਚਾਈ ਵੀ ਬਹੁਤ ਹੈ ਇਹਦੀ ਰਾਜਾ ਦੀ। ਚਲੋ ਬਾਕੀ ਸਾਰੀਆਂ ਆਪੋ ਆਪਣੀਆਂ ਵਧੀਆ, ਬਾਕੀ ਪੁਲੀਆਂ ਦੀ ਸੈਟਿੰਗ ਤੇ ਟਰੈਕਟਰ ਨਾਲ ਚੱਕਰ ਮੈਚ ਹੋਣੇ ਬੜੇ ਜ਼ਰੂਰੀ ਆ। ਜਦੋਂ ਕੋਈ ਵੀ ਚੀਜ਼ ਦੇ ਚੱਕਰ ਘੱਟ ਹੁੰਦੇ ਆ ਜਾਂ ਵੱਧ ਹੁੰਦੇ ਆ ਤਾਂ ਵੀ ਨੀ ਨਿਬੇੜਾ ਹੁੰਦਾ। ਹੁਣ ਇਹਦੇ ਪੂਰੇ 15, 1525 ਦੇ ਸੈੱਟ ਕੀਤੇ ਆ, 1400 ਤੋਂ ਲੈ ਕੇ 1600 ਦੇ ਵਿੱਚ ਚੱਲਦਾ। ਦੁਪਹਿਰੇ 1400 ਦੇ ਲਾਗੇ ਬੰਨੇ ਤੇ ਸ਼ਾਮਾਂ ਨੂੰ 100 ਚੱਕਰ ਵੱਧ ਕਰਨਾ ਪੈਂਦਾ ਕਿਉਂਕਿ ਤਰੇਲ ਹੋ ਜਾਂਦੀ ਆ।
ਬਾਕੀ ਟਰੈਕਟਰ ਵੀ ਪਰਫਾਰਮੈਂਸ ਪੂਰੀ ਦਿੰਦਾ ਵਾ, ਇਹ ਨਹੀਂ ਆ ਕੋਈ ਵੀ ਆਪਾਂ ਵਡਿਆਈ ਕਰਨੇ ਆ। ਅੱਠਵਾਂ ਸੀਜ਼ਨ ਹੈ ਐਤਕੀ ਇਹਦੇ ਨਾਲ। ਬਾਕੀ ਥੋੜੀ ਯੌਂਦਰ ਆ ਉਹਦੇ ਕਰਕੇ ਵੀ ਆ, ਤੇ ਇੱਕ ਆਪਣੀ ਹਰੀ ਜਿਹੀ ਜਿਹੜੀ ਬੂਟੀ ਹੁੰਦੀ ਆ ਫਲਾਂ ਵਾਲੀ, ਇੱਕ ਉਹ ਉਹਦੇ ਕਰਕੇ ਵੀ ਟੁੱਟਦਾ ਨਹੀਂ ਛੇਤੀ ਨਾੜ। ਇੱਕ ਮੀਂਹ ਬਹੁਤ ਪਏ ਤੇ ਤਿੰਨ ਮੀਂਹ ਪਏ ਨਾੜ ਤੇ, ਤੇ ਫੋਲਿਆ ਨਹੀਂ ਉਤਰਾ, ਬਿਨਾਂ ਫੋਲੇ ਤੋਂ ਚੱਲਣ ਡਿਆ ਟਰੈਕਟਰ। ਹੁਣ ਦੂਏ ਲੋਡ ਕਰਦੇ, ਟਰੈਕਟਰ ਸੌਖਾ ਰਹੂਗਾ ਐ ਨੂੰ। ਲੰਮੇ ਰੋਹ ਨੂੰ ਵਢਾਈ ਹੋਈ ਆ, ਗੇੜਾ ਲਾ ਲਈਏ ਬੰਨੇ ਬੰਨੇ ਵਾਲਾ। ਲਓ ਬਾਬੇ, 20 ਮਿੰਟ ਹੋ ਗਏ ਆ, ਟਰਾਲੀ ਹੋ ਗਈ ਭਰਨ ਵਾਲੀ ਫੁੱਲ। ਤੇ ਕਰ ਦੋ, ਜਲਦੀ ਕਰੋ ਚੱਲ। ਫੁੱਲ ਲਾੜ ਵੱਜਣ ਦੀ ਟਰੈਕਟਰ। ਲਓ ਬਾਬਿਓ, ਕੱਢਤੀ ਭੂਕਣੇ ਥਾਣੀ ਬਾਹਰ, ਹੋ ਗਈ ਟਰਾਲੀ ਫੁੱਲ। 24 ਮਿੰਟਾਂ 'ਚ ਟਰਾਲੀ ਫੁੱਲ ਕਰਤੀ ਆ। ਲਓ ਬਾਬਿਓ, 24 ਮਿੰਟਾਂ 'ਚ ਕਰਤੀ ਫੁੱਲ ਟਰਾਲੀ। ਓਕੇ ਕੰਮ ਪੂਰਾ ਐ। ਝੋਟਾ ਐਵੇਂ ਨਹੀਂ ਆਂਹਦੇ ਇਹਨੂੰ। ਗੇਅਰ ਕੱਢਦੀ ਹੁਣ। ਚਲੋ ਜੀ, ਧੰਨਵਾਦ ਜੀ ਤੁਹਾਡਾ ਵੀਡੀਓ ਵੇਖਣ ਲਈ। ਜੇ ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਧੰਨਵਾਦ ਜੀ।